ਤਕਰੀਬਨ ਤਕਰੀਬਨ 13 ਤੋਂ 14 라운ਡ ਜਿਹੜੇ ਨੇ ਉਹ ਸਿੱਧੇ ਸ਼ੀਸ਼ੇ ਦੇ ਵਿੱਚ ਮਾਰੇ ਜਾਂਦੇ ਨੇ ਕੋਈ ਵੀ ਅਜਿਹਾ ਸਾਈਡ ਹਮਲਾਵਰ ਵੱਲੋਂ ਨਹੀਂ ਛੱਡੀ ਗਈ ਸੀ ਕਿ ਸਿੱਧੂ ਮੂਸੇਵਾਲਾ ਬੱਜ ਸਕੇ ਹੈ ਕੋਈ ਹੋਰ ਇਹ ਵੀ ਇੱਕ ਤਸਵੀਰ ਹੈ ਕਿਉਂਕਿ ਸਿੱਧੂ ਮੂਸੇਵਾਲਾ ਜਦੋਂ ਪੱਟ ਤੇ ਥਾਪੀ ਮਾਰ ਕੇ ਹੱਥ ਉੱਪਰ ਨੂੰ ਕਰਕੇ ਆਪਣੀ ਬਲੰਦ ਆਵਾਜ਼ ਦੇ ਨਾਲ ਹਿੱਕ ਦੇ ਵਿੱਚੋਂ ਆਪਣੀ ਆਵਾਜ਼ ਕੱਢਦਾ ਸੀ ਤਾਂ ਖਾਸ ਕਰ ਨੌਜਵਾਨ ਜਿਹੜੇ ਨੇ ਉਹਨਾਂ ਦੇ ਮਰੀਦ ਹੋ ਜਾਂਦੇ ਸੀ ਇਸੇ ਜਿਮ ਦੇ ਵਿੱਚ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਜਿਹੜਾ ਉਹ ਜਿਮ ਲਗਾਇਆ ਕਰਦਾ ਸੀ ਸਰੀਰਕ ਵਰਜਸ਼ ਕਰਿਆ ਕਰਦਾ ਸੀ ਤੋਂ ਬੁੱਤ ਜਿਹੜੇ ਨੇ ਸਟੈਚੂ ਜਿਹੜੇ ਨੇ ਅਲੱਗ-ਅਲੱਗ ਇੱਕ ਸਟੈਚੂ ਜਿਹੜਾ ਇਸ ਸਾਈਡ ਤੇ ਤੇ ਦੂਸਰੀ ਸਾਈਡ ਤੇ ਇੱਕ ਸਟੈਚੂ ਹੈ ਥਾਰ ਤੋਂ ਬਾਅਦ ਜੇ ਕੋਈ ਹਰਮਨ ਪਿਆਰਾ ਤੇ ਉਹਦਾ ਨਿੱਜੀ ਸਾਥੀ ਸੀ ਉਹ ਸੀ 911 ਟਰੈਕਟਰ ਸੀ ਫੈਨ ਫਾਲੋਅਰਸ ਦੇਖ ਸਕਦੇ ਹੋ ਕਿ ਕਿੰਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹਨਾਂ ਦੀ ਹਵੇਲੀ ਦੇ ਵਿੱਚ ਰੋਜ਼ਾਨਾ ਉਹਨਾਂ ਦੇ ਦਰਸ਼ਨਾਂ ਲਈ ਆਉਂਦੇ ਨੇ ਇੱਕ ਇੱਕ ਕਰੋੜ ਦੇ ਸ਼ੋਅ ਦੀ ਗੱਲ ਕੀਤੀ ਜਾ ਰਹੀ ਹੈ ਕਿ ਇੱਕ ਇੱਕ ਕਰੋੜ ਦਾ ਸ਼ੋਅ ਉਸ ਵਕਤ ਸਿੱਧੂ ਮੂਸੇਵਾਲੇ ਦਾ ਲੱਗਣਾ ਸ਼ੁਰੂ ਹੋ ਚੁੱਕਾ ਸੀ ਪਰ ਕੀਮਤ ਇਸ ਤੋਂ ਵੀ ਉੱਪਰ ਜਾਣੀ ਸ਼ੁਰੂ ਹੋ ਚੁੱਕੇ ਸੀ ਹੋ ਚੁੱਕੀ ਸੀ 29 ਮਈ ਦੀ ਜਿਹੜੀ ਇੱਕ ਹੁਣੇ ਸ਼ਾਮ ਹੈ ਉਸ ਨੂੰ ਸਮਾਜ ਵਿਰੋਧੀ ਅੰਸਰਾਂ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ ਨੌਜਵਾਨ ਇੱਥੇ ਬਹੁਤ ਸਾਰੇ ਮੌਜੂਦ ਨੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਕਿੱਥੋਂ ਆਏ ਹੋ ਬੇਟਾ ਅਸੀਂ ਕਪਲਗੜ ਤੋਂ ਆਏ ਰਤੀ ਲਾਗੇ ਪੈਂਦਾ ਜੀ ਸਿਰਫ ਇੱਥੇ ਦੇਖਣਾ ਹੈ ਦੇਖਣ ਆ ਇੱਕ ਵਿਸਾਖੀ ਤੇ ਆਇਆ ਮਹਜਾ ਹੀ ਹੈ ਜੀ ਚਲੋ ਕੋਈ ਨਹੀਂ ਬਾਕੀ ਚਲੋ ਜਿੰਦੇ ਦਾ ਨਹੀਂ ਮਿਲਿਆ ਗਿਆ ਉਹ ਚਲੋ ਨਸੀਬ ਨਹੀਂ ਹੋਇਆ ਸਾਨੂੰ ਵੀ ਗੀਤ ਕੋਈ ਆਉਂਦਾ ਸੀ ਗੀਤ ਆਵਾਜ਼ ਨਹੀਂ ਸੈਟ ਹੈਗੀ ਜੀ ਨਹੀਂ ਸੁਣਾ ਤੂੰ ਤਾਂ ਹੋਰ ਮਹਿਲਾਵਾਂ ਵੀ ਇੱਥੇ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿਉਂਕਿ ਹਰ ਤਰ੍ਹਾਂ ਦੀ ਫੈਨ ਫਾਲੋਅਰ ਸੀ ਉਹਨਾਂ ਦਾ ਨੌਜਵਾਨ ਬੱਚੇ ਬਜ਼ੁਰਗ ਹਰ ਤਰ੍ਹਾਂ ਦੇ ਲੋਕ ਜਿਹੜੇ ਸੀਗੇ ਉਹਨਾਂ ਨੂੰ ਪਿਆਰ ਕਰਦੇ ਸੀਗੇ ਤਾਂ ਹਵੇਲੀ ਦੀਆਂ ਤਸਵੀਰਾਂ ਵੀ ਨੇ ਬਹੁਤ سارے ਲੋਕ ਇਹ ਉਹ तमाम ਦੇਖੋ ਉਮਰ ਦੇ ਨਾਲ ਕੋਈ ਤਕਾਜ਼ਾ ਨਹੀਂ ਇਹਨਾਂ ਲੋਕਾਂ ਦਾ ਇਹਨਾਂ ਵਿੱਚ ਛੋਟੇ ਬੱਚੇ ਵੀ ਨੇ ਮਹਿਲਾਵਾਂ ਵੀ ਨੇ ਜਵਾਨੇ ਨੇ ਅਮਰਤਾਰੀ ਮੇਲਾ ਇਹਨਾਂ ਨਾਲ ਗੱਲਬਾਤ ਕਰਦੇ ਆਂ ਅੰਟੀ ਜੀ ਤੁਸੀਂ ਅੱਜ ਸਿੱਧੂ ਮੂਸੇਵਾਲਾ ਦੀ ਹਵੇਲੀ 'ਚ ਉਹਨਾਂ ਦੇ ਘਰੇ ਆਏ ਹੋ ਪਹਿਲਾਂ ਸੁਣਦੇ ਹਾਂ ਸਿੱਧੂ ਮੂਸੇਵਾਲੇ ਦੇ ਗੀਤਾਂ ਨੂੰ ਕਦੀ ਸੁਣਿਆ ਜਾਂ ਬੱਚੇ ਸੁਣਦੇ ਬੱਚੇ ਸੁਣਦੇ ਤੇ ਜਸੀਂ ਸੁਣਿਆ ਮੈਂ ਪਿਆਰ ਕਰਦੇ ਹਾਂ ਸਿੱਧੂ ਮੂਸੇਵਾਲੇ ਨੂੰ ਕਿਉਂਕਿ ਮਰਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਲੋਕਾਂ ਨੇ ਲੋਕਾਂ ਵਿੱਚ ਪਪੂਲਰ ਹੁੰਦਾ ਹੈ ਹੋਰ ਕੋਈ ਗਾਇਕ ਇਸ ਤਰ੍ਹਾਂ ਪਪੂਲਰ ਨਹੀਂ ਹੋ ਸਕਿਆ ਹਾਂਜੀ ਹਾਂਜੀ ਠੀਕ ਹੈ ਚਲੋ ਚਲੀਏ ਨਹੀਂ ਅਸੀਂ ਕਿੱਥੋਂ ਆਏ ਅਸੀਂ ਇੱਕੋ ਥਾਂ ਤੇ ਆਏ ਹਾਂ ਮਰੇ ਕਿਹੜੀ ਜਗ੍ਹਾ ਤੋਂ ਕਾਇਨਾਰ ਤੇ ਆਏ ਹਾਂ ਮਰਿੰਡੇ ਕੋਲ ਮਰਿੰਡੇ ਕੋਲ ਹਾਂ ਸਪੈਸ਼ਲ ਆਏ ਹਾਂ ਜਾਂ ਦਮਦਮਾ ਸਾਹਿਬ ਆਏ ਸੀ ਦਮਦਮਾ ਸਾਹਿਬ ਆਏ ਮਰਤਾ ਦੇ ਨਾਲ ਦੀ ਨਾਲ ਹੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਸਾਡਾ ਹੈਗਾ ਕੌਣ ਕੌਣ ਆਏ ਨੇ ਪਰਿਵਾਰ ਚ ਪਰਿਵਾਰ ਸਾਡੀ 9 ਆਈ ਆ 10 ਨਵਾਂ ਅੰਨਾਂ ਮੁੰਡਾ ਆਇਆ ਇੱਕ ਸਾਡਾ ਪੁਰਾਣਾ ਆਇਆ ਤਾਂ ਹੋਰ ਵੀ ਤੁਸੀਂ ਭੈਣ ਜੀ ਕਿੱਥੋਂ ਆਏ ਆ ਆਜਾ ਅਸੀਂ ਕਾਈਨੌਰ ਤੋਂ ਹੀ ਆਈ ਹਾਂ ਮਰੀਂਡੇ ਤੋਂ ਮਰੀਂਡੇ ਤੋਂ ਤਾਂ ਸਿੱਧੂ ਮੂਸੇਵਾਲੇ ਦੇ ਨਾਲ ਉਹਨਾਂ ਦੀ ਹਵੇਲੀ ਦੇ ਵਿੱਚੋਂ ਬੱਚੇ ਵੀ ਆਏ ਨੇ ਘਰ ਦੇ ਵਿੱਚ ਬੱਚੇ ਜਿਹੜੇ ਨੇ ਉਹ ਗੀਤ ਸੁਣਦੇ ਨੇ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਨੇ ਬਹੁਤ ਜ਼ਿਆਦਾ ਯਾਦ ਕਰਦੇ ਬਹੁਤ ਜ਼ਿਆਦਾ ਕਿ ਬੱਚਿਆਂ ਨੂੰ ਗੀਤ ਜਿਹੜਾ ਵਾਰ-ਵਾਰ ਬੱਚੇ ਕਹਿੰਦੇ ਹੁਣ ਕਿ ਇਹ ਗੀਤ ਸਾਨੂੰ ਸੁਣਾਇਆ ਜਾਵੇ 395 ਬਹੁਤ ਸੁਣਦਾ ਮੇਰਾ ਬੇਟਾ ਹਾਂਜੀ ਬਜ਼ੁਰਗ ਨੌਜਵਾਨ ਹਰ ਉਮਰ ਦਾ ਜਿਹੜਾ ਵਿਅਕਤੀ ਹੈ ਉਹ ਤੁਹਾਨੂੰ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਮਿਲ ਜਾਵੇਗਾ ਸਿੰਸਾਪ ਤੁਸੀਂ ਕਿੱਥੋਂ ਮਰੰਡਾ ਮਰੰਡਾ ਹਾਏ ਕਿਵੇਂ ਸਵਾਬ ਬਣਿਆ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਆਹ ਤੇ ਸਾਡੇ ਕਣ ਆਏ ਤੇ ਦਮਦਮਾ ਸਾਹਿਬ ਸਾਡਾ ਮੂਡ ਬਣ ਕੇ ਦੇਖਣੇ ਦਾ ਹੋਏ ਕੱਲ੍ਹ ਬੱਦ ਜਲਦੀ ਕਦੀ ਸਿੱਧੂ ਮੂਸੇਵਾਲੇ ਕਿ ਕਰਾ ਤੇ ਬੱਚੇ ਗਾਣੇ ਸੁਣਦੇ ਬਹੁਤ ਸੁਣਿਆ ਬਸ ਚੱਲਦੀ ਰਹਿੰਦੀ ਹੈ ਲੱਗਦਾ ਵੀ ਸਮੇਂ ਤੋਂ ਪਹਿਲਾਂ ਅਜਿਹੇ ਲੋਕਾਂ ਦਾ ਤੁਰ ਜਾਣਾ ਬਹੁਤ ਵੱਡਾ ਪੰਜਾਬੀ ਸੱਭਿਆਚਾਰ ਨੂੰ ਘਟਾ ਹੈ ਹਾਂ ਇਹ ਤਾਂ ਓਕੇ ਨੌਜਵਾਨੀ ਨਾਲ ਵੀ ਗੱਲਬਾਤ ਕਰਦੇ ਆ ਸਿੰਘ ਸਾਹਿਬ ਕਿੱਥੋਂ ਆਏ ਹੋ ਮਰਿੰਡੇ ਤੋਂ ਆਏ ਹਾਂ ਮਰਿੰਡੇ ਤੋਂ ਹਾਂਜੀ ਤਾਂ ਫਿਰ ਕਿਵੇਂ ਸਵਾਬ ਬਣਿਆ ਇੱਥੇ ਹੁਣ ਦੇ ਇਧਰ ਆਜੋ ਕਿੱਦਾਂ ਸਵਾਬ ਬਣਦਾ ਇੱਥੇ ਹੁਣ ਦਾ ਜੀ ਅਸੀਂ ਮੱਥਾ ਟੇਕਣਾ ਆਏ ਸੀ ਦਮਨਾਂਵਾ ਸਾਹਿਬ ਤੇ ਸੋਚਿਆ ਦੇਖ ਆਈਏ ਇਹਨਾਂ ਦੀ ਹਵੇਲੀ ਮਸੇਵਾਲ ਸਾਹਿਬ ਦੀ ਉਹ ਉਹ ਸਟੈਚੂ ਨੂੰ ਵੀ ਦੇਖਿਆ ਨਹੀਂ ਸਟੈਚੂ ਵਾਲੇ ਜਾਣਾ ਹਾਂਜੀ ਸਾਧਨ ਬੜੇ ਜਿਹੜੇ ਨੇ ਜਿਨ੍ਹਾਂ ਨੂੰ ਉਹ ਪਿਆਰ ਕਰਦਾ ਸੀ ਇੱਕ ਇੱਕ ਸਾਧਨ ਪਰੋਕ ਕੇ ਲਾਇਆ ਹੋਇਆ ਜਿਹੜੀ ਥਾਰ ਹੈ ਜਿਸ ਵਿੱਚ ਬਹੁਤ ਸਾਰੀਆਂ ਗੋਲੀਆਂ ਦੇ ਨਿਸ਼ਾਨ ਨੇ ਉਹਨੂੰ ਦੇਖ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਤਾਂ ਹੋਇਆ ਤਾਂ ਬਹੁਤ ਗਲਤ ਹੈ ਜੀ ਜੋ ਵੀ ਹੈ ਚਲੋ ਕੋਈ ਨਹੀਂ ਇਕੱਲਾ ਹੀ ਗਿਆ ਸੀਗਾ ਉਹ ਤਾਂ ਹੋਣਾ ਹੀ ਸੀ ਚਲੋ ਉਹਨੂੰ ਪਤਾ ਹੀ ਸੀਗਾ ਵੈਸੇ ਦਾ ਇਹ ਸੁਣਦੇ ਹੋ ਉਹਨਾਂ ਦੇ ਹਾਂਜੀ ਸਾਰੇ ਕਿਹੜਾ ਗੀਤ ਹੈ ਜਿਹੜਾ ਸਭ ਤੋਂ ਜ਼ਿਆਦਾ ਸੁਣਦੇ ਲਾਸਟ ਰਾਈਡ ਹੀ ਚੱਲਦਾ ਵੈਸੇ ਤੋਂ ਜ਼ਿਆਦਾ ਜਿਹੜਾ ਉਹ ਲਾਸਟ ਰਿਹਾ ਕੇ ਗਿਆ ਸੀ ਜੀ 295 ਤੋਂ ਵੱਧ ਜਿਆਦਾ ਹੁਣ ਜਿਹੜਾ ਨਵਾਂ ਇੱਕ ਉਹਨਾਂ ਦਾ ਗੀਤ ਹੈ ਜਿਹੜਾ ਅਗਲੇ ਦਿਨਾਂ ਚ ਰਿਲੀਜ਼ ਹੋਣ ਜਾ ਰਿਹਾ ਉਸ ਨੂੰ ਲੈ ਕੇ ਕਿੰਨੀ ਉਤਸੁਕਤਾ ਹੈ ਨੌਜਵਾਨਾਂ ਦੀ ਗੱਲ ਕਰੀਏ ਉਤਸੁਕਤਾ ਤਾਂ ਰਹਿੰਦੀ ਸਾਰਿਆਂ ਨੂੰ ਹੀ ਰਹਿੰਦੀ ਹੈ ਜੀ ਸਾਰੇ ਬੇਟੀ ਕਰਦੇ ਪਹਿਲਾਂ ਬਹੁਤ ਟਾਈਮ ਪਹਿਲੇ ਹੀ ਵੇਟ ਕਰਨ ਲੱਜਨੇ ਉਹਦੇ ਗਾਣੇ ਦੀ ਤਾਂ ਕਿਉਂਕਿ ਪ੍ਰੀਮੀਅਰ ਕਰਦਿਆਂ ਦਾ ਸੀਗਾ ਤਾਂ ਫਿਰ ਸਾਰੇ ਸਿੰਗਰ ਚੁੱਪ ਹੋ ਜਾਂਦੇ ਸੀਗੇ ਵਿੱਚੇ ਕੰਮ ਕੀ ਕਰਦੇ ਹੋ ਤੂੰ ਮੈਂ ਤਾਂ ਇਮੀਗ੍ਰੇਸ਼ਨ ਚੇਂਜ ਕਰਕੇ ਆਉਂ ਹਾਂ ਇਮੀਗ੍ਰੇਸ਼ਨ ਹਾਂ ਜੀ ਜਿੱਦਾਂ ਫਿਰ ਸੁਣਦੇ ਰਹਿੰਦੇ ਹੋਗੇ ਤੁਸੀਂ ਕਿਉਂਕਿ ਯੂਥ ਨਾਲ ਤੁਹਾਡਾ ਵਾਸਤਾ ਸਰ ਸਾਰੇ ਸੁਣਦੇ ਜਿਹੜੇ ਕਲਾਇੰਟ ਨੇ ਸਾਡੇ ਉਹ ਵੀ ਸੁਣਦੇ ਇਹਦੇ ਗਾਣੇ ਜੀ ਸਾਰੇ ਸਿੰਘ ਸਾਹਿਬ ਤੁਹਾਡਾ ਤੁਸੀਂ ਕਿੱਥੋਂ ਆਏ ਮੈਂ ਵੀ ਸਰ ਮਰੰਡੇ ਤੋਂ ਆਇਆ ਹਾਂ ਜੀ ਸੌਰਮ ਰੰਡੇ ਦਾ ਬ్రో ਹਾਂਜੀ ਹਾਂਜੀ ਤੇ ਤੁਸੀਂ ਵਾਲੇ ਦਾ ਸੁਭਾਅ ਕਿਵੇਂ ਬਣਿਆ ਕਿ ਸੁਭਾਅ ਤਾਂ ਇਦਾਂ ਜੀ ਅਸੀਂ ਇਕੱਠੇ ਜੀਐਨਈ ਕਾਲਜ ਤੇ ਉਸ ਟਾਈਮ ਵੀ ਸਾਡੇ ਜੂਨੀਅਰ ਹੁੰਦੇ ਸੀ ਇਹ ਤੇ ਮਤਲਬ ਕਦੇ ਸੋਚਿਆ ਨਹੀਂ ਸੀ ਵੀ ਸਾਡੇ ਕਾਲਜ ਦਾ ਸਟੂਡੈਂਟ ਇੰਨੇ ਹਾਈ ਲੈਵਲ ਤੇ ਇੰਨੀ ਰੀਚ ਕਰੂਗਾ ਪੰਜਾਬੀਆਂ ਦਾ ਨਾਮ ਰੌਸ਼ਨ ਕਰੂਗਾ ਸਾਡੀ ਪੱਗ ਨੂੰ ਇੰਨੀ ਉੱਚੀ ਲੈ ਕੇ ਜਾਊਗਾ ਕਦੇ ਨਹੀਂ ਸੋਚਿਆ ਸੀ ਬਟ ਜਦੋਂ ਇਹਦੇ ਗਾਣੇ ਸੁਣਦੇ ਸੀ ਅੰਦਰੋਂ ਪੋਜ਼ਿਟਿਵਿਟੀ ਮੋਟੀਵੇਸ਼ਨ ਮਿਲਦਾ ਸੀ ਬਟ ਇੰਨੀ ਛੇਤੀ ਉਹਦਾ ਚਲੇ ਜਾਣਾ ਕਦੇ ਜਿੱਦਣ ਇਹ ਖਬਰ ਵੀ ਸੁਣੀ ਸੀ ਤਾਂ ਕਦੇ ਸੋਚਿਆ ਨਹੀਂ ਸੀ ਵੀ ਇਹ ਗੱਲ ਹੋ ਗਈ ਕਿਉਂਕਿ ਪਹਿਲਾਂ ਵੀ ਫੇਕ ਨਿਊਜ਼ ਆਉਂਦੀਆਂ ਰਹਿੰਦੀਆਂ ਸੀ ਵੀ ਆਹ ਡੈਥ ਹੋ ਗਈ ਆਹ ਹੋ ਗਈ ਅਸੀਂ ਕਦੇ ਯਕੀਨ ਹੀ ਨਹੀਂ ਕੀਤਾ ਪਰ ਜਦੋਂ ਸਾਨੂੰ ਸੱਚੀ ਮਤਲਬ ਸਾਰੇ ਚੈਨਲ ਤੇ ਹੋ ਗਿਆ ਨਾ ਵੀ ਹਾਂ ਵੀ ਉਹ ਇਹ ਚੀਜ਼ ਹੋ ਗਈ ਤਾਂ ਬੜਾ ਮਨ ਨੂੰ ਦੁੱਖ ਲੱਗਿਆ ਵੀ ਯਾਰ ਇਹ ਪੋਸੀਬਲ ਹੋ ਨਹੀਂ ਸਕਦੇ ਸੀ ਇਹ ਪਰ ਚਲੋ ਜੋ ਵੀ ਮਹਾਰਾਜ ਨੂੰ ਮਨਜ਼ੂਰ ਆ ਵੀ ਉਹ ਉਹ ਹੋ ਗਿਆ ਜਿਹੜੇ ਨਾਲ ਪੜਦਾ ਸੀ ਸਿੱਧੂ ਮੂਸੇਵਾਲਾ ਜਿਆ ਜੂਨੀਅਰ ਸੀ ਤੁਹਾਡਾ ਹੋਸਟਲ ਚ ਹੁੰਦੇ ਸੀ ਹੋਸਟਲ ਚ ਸੀ ਤਾਂ ਕਿਸ ਤਰ੍ਹਾਂ ਦੇ ਗੀਤ ਜਿਹੜੇ ਨੇ ਉਹਦਾ ਸੁਭਾਅ ਕਿਸ ਤਰ੍ਹਾਂ ਦਾ ਸੀਗਾ ਕਿਸ ਤਰ੍ਹਾਂ ਦਾ ਗੁਣਗਣਾਉਂਦਾ ਕਿਸ ਤਰ੍ਹਾਂ ਸੀਗਾ ਉਹ ਉਹਨਾਂ ਬਹੁਤ ਮਿੱਠਾ ਸੁਭਾਅ ਸੀ ਜੀ ਸਾਰਿਆਂ ਨੂੰ ਹੱਸ ਕੇ ਮਿਲਦਾ ਸੀ ਜਦੋਂ ਉਹ ਦੋ ਦੋ ਸਟੈਮ ਚਲੋ ਸਿੰਗਰ ਨਹੀਂ ਵੀ ਸੀ ਬਟ ਸਾਰਿਆਂ ਨਾਲ ਪਿਆਰ ਨਾਲ ਮਿਲਦੇ ਸੀ ਹੋਸਟਲ 'ਚ ਅਸੀਂ ਦੇਖਦੇ ਰਹਿੰਦੇ ਸੀ ਲਿਫਟਾਂ 'ਤੇ ਜਾਂ ਬਹਿਣਾ ਚਾਹ ਪਾਣੀ ਪੀਣਾ ਜਾਂ ਉਹਨਾਂ ਦਾ ਕੰਟੀਨ ਮੰਦਿਰ ਤੇ ਵੀ ਪ੍ਰੋਗਰਾਮ ਆਇਆ ਸੀ ਜਦੋਂ ਨਿੰਜੇ ਨਾਲ ਗਾਣਾ ਆਇਆ ਸੀ ਉਹ ਸੋ ਸਾਰੀ ਮਤਲਬ ਉਹਨਾਂ ਨੂੰ ਬਾਚ ਕਰਦੇ ਹੁੰਦੇ ਸੀ ਦੇਖਦੇ ਹੁੰਦੇ ਸੀ ਤਾਂ ਬਹੁਤ ਵਧੀਆ ਹੁੰਦਾ ਸੀ ਬਟ ਉਸ ਤੋਂ ਬਾਅਦ ਜਦੋਂ ਆਪ ਲਿਖਣ ਲੱਗੇ ਉਸ ਤੋਂ ਬਾਅਦ ਤਾਂ ਫਿਰ ਬਹਿ ਜਾ ਬਹਿ ਜਾ ਹੀ ਕਰਾਤੀ ਨਾ ਉਹਨਾਂ ਨੇ ਇੱਕ ਗੱਲ ਦੱਸਿਓ ਕਿ ਜਿਹੜੀ ਸਟੂਡੈਂਟ ਲਾਈਫ ਹੈ ਮੈਂ ਉਧਰ ਹੀ ਜਾਵਾਂਗਾ ਇਹ ਇੱਕ ਖੱਬੇ ਪੱਖੀ ਰਸ਼ੀਅਨ ਲੀਡਰ ਨੇ ਕਿਹਾ ਸੀ ਕਿ ਤੁਸੀਂ ਮੈਨੂੰ ਇਹ ਦੱਸ ਦਿਓ ਕਿ ਤੁਹਾਡੇ ਨੌਜਵਾਨਾਂ ਦੇ ਮੂੰਹਾਂ ਉੱਤੇ ਕਿਸ ਤਰ੍ਹਾਂ ਦੇ ਬੋਲ ਨੇ ਮੈਂ ਤੁਹਾਡੇ ਦੇਸ਼ ਦਾ ਵੇਖ ਦੱਸ ਸਕਦਾ ਸਿੱਧੂ ਮੂਸੇਵਾਲਾ ਦੇ ਮੂੰਹ ਦੇ ਉੱਤੇ ਜਿਹੜੇ ਬੋਲ ਸੀਗੇ ਉਸ ਤੋਂ ਤੁਹਾਨੂੰ ਪਤਾ ਲੱਗਦਾ ਸੀ ਕਿ ਸਾਡਾ ਆਉਣ ਵਾਲਾ ਪੰਜਾਬ ਕਿਸ ਤਰ੍ਹਾਂ ਦਾ ਤੁਸੀਂ ਬੇਸਿਕਲੀ ਦੇਖੋ ਨਾ ਇੱਕ ਕਲਚਰ ਪੂਰਾ ਡਿਫਰੈਂਟ ਚੇਂਜ ਕਰਤਾ ਉਹਨਾਂ ਨੇ ਕਿੱਥੇ ਆਸ਼ਕੀ ਵਾਲੇ ਗਾਣੇ ਚੱਲਦੇ ਹੁੰਦੇ ਸੀ ਕਿੱਥੇ ਹਰੀ ਸਿੰਘ ਨੜਿਓਨ ਨੂੰ ਲੋਕ ਜਾਣਨ ਲੱਗ ਗਏ ਭਾਈ ਜਟਾਣੇ ਨੂੰ ਜਾਣਨ ਲੱਗ ਗਏ ਦੇਖੋ ਨਾ ਉਹ ਪੂਰੀ ਯੂਥ ਦੀ ਮੋਟੀਵੇਸ਼ਨ ਉਹਨੇ ਚੇਂਜ ਕਰਦੀ ਪੂਰੇ ਯੂਥ ਦੀ ਸੋਚ ਚੇਂਜ ਕਰਦੀ ਇਹ ਸਬਬ ਸਦੀਆਂ ਬਾਅਦ ਇਦਾਂ ਦਾ ਆਉਂਦਾ ਹੁੰਦਾ ਹੈ ਇਹ ਹਮੇਸ਼ਾ ਵਾਰ-ਵਾਰ ਨਹੀਂ ਆਉਂਦਾ ਬਟ ਸਾਡੀ ਵੱਦ ਕਿਸਮਤ ਹੀ ਇਹ ਸ਼ੁਰੂ ਤੋਂ ਰਹੀ ਹੈ ਪੰਜਾਬ ਦੀ ਜਦ ਸਾਡੇ ਹੀਰੇ ਗਵਾਲੰਦ ਦੇ ਨਾ ਅਸੀਂ ਸਾਨੂੰ ਅਕਲ ਫੇਰ ਆਉਂਦੀ ਆ ਜਦੋਂ ਇਹੀ ਇਹੀ ਪਿੰਡ ਦੇ ਲੋਕ ਤੇ ਇਹੀ ਪੰਜਾਬ ਦਾ ਜਦੋਂ ਉਹਨਾਂ ਨੂੰ ਭੰਡਦਾ ਹੁੰਦਾ ਦਾ ਵੀ ਉਹ ਗਾਣੇ ਗਲਤ ਗਾਉਂਦਾ ਹਥਿਆਰਾਂ ਦੇ ਗਾਉਂਦਾ ਉਹ ਜੇ ਹਥਿਆਰਾਂ ਦੇ ਨਹੀਂ ਗਾਉਣੇ ਸਾਡਾ ਕਲਚਰ ਹੀ ਹਥਿਆਰਾਂ ਦਾ ਹੈ ਹਥਿਆਰਾਂ ਤੋਂ ਬਿਨਾ ਸਾਡਾ ਵजूद ਕੀ ਹੈ ਦੱਸੋ ਤਾਂ ਸਹੀ ਸਾਨੂੰ ਉਸ ਤੋਂ ਬਿਨਾ ਤਾਂ ਸਾਡਾ ਕੋਈ ਵजूद ਹੀ ਪਰ ਜੇ ਹੁਣ ਤੁਸੀਂ ਹਮੇਸ਼ਾ ਉਹਨੂੰ ਭਾਂਡੇ ਦੇ ਰਹੇ ਜਦੋਂ ਚੱਲ ਗਿਆ ਹੁਣ ਮੇਲੇ ਵੀ ਲਾਉਂਦੇ ਸਾਰਾ ਕੁਝ ਲਾਉਂਦੇ ਇਹਨਾਂ ਨੂੰ ਸ਼ੁਰੂ ਤੇ ਆਤਾ ਪੰਜਾਬੀਆਂ ਨੂੰ ਇਹ ਪਹਿਲਾਂ ਹੀ ਗੱਲ ਨਹੀਂ ਜਿੰਨੇ ਵਾਰਸ ਹੋਏ ਇਹਨਾਂ ਨੇ ਗਵਾ ਕੇ ਇਹਨਾਂ ਨੂੰ ਫੇਰ ਅਕਲ ਆਉਂਦੀ ਆ ਰੋਪੜ ਦੀ ਧਰਤੀ ਤੋਂ ਨੇ ਸੰਘਾ ਜੁੱਧਾਂ ਦਾ ਜਿਹੜਾ ਇਤਿਹਾਸ ਹੈ ਰੋਪੜ ਦਾ ਰਿਹਾ ਤੇ ਗੱਲ ਵੀ ਇਹਨਾਂ ਨੇ ਉਸੇ ਕਲਚਰ ਵਿੱਚੋਂ ਕੀਤੀ ਹੈ ਕਿ ਸਿੱਖਾਂ ਦਾ ਇਤਿਹਾਸ ਜਿਹੜਾ ਹੈ ਉਹ ਹਥਿਆਰਾਂ ਨਾਲ ਜੁੜਿਆ ਹੋਇਆ ਖੈਰ ਜੇਕਰ ਸਿੱਖੀ ਦੀ ਗੱਲ ਕੀਤੀ ਜਾਵੇ ਸਿੱਖ ਸੁਸਾਇਟੀ ਦੀ ਗੱਲ ਕੀਤੀ ਜਾਵੇ ਤਾਂ ਉਹਦੀ ਜਿਹੜੀ ਬਣਿਆਦ ਹੈ ਉਹ ਸੰਵਾਦ ਤੋਂ ਸ਼ੁਰੂ ਹੁੰਦੀ ਹੈ ਤੇ ਸੰਵਾਦ ਜਿਹੜਾ ਗੁਰੂ ਨਾਨਕ ਕਰਦੇ ਨੇ ਸੰਵਾਦ ਦੇ ਨਾਲ ਗੁਰੂ ਨਾਨਕ ਵੱਡੇ ਤੋਂ ਵੱਡੇ ਰਾਜਿਆਂ ਮਹਾਰਾਜਿਆਂ ਨੇ ਜ਼ਬਰ ਵਿਰੋਧੀ ਜਿਹੜੇ ਨੇ ਉਹਨਾਂ ਨੂੰ ਜਿਹੜਾ ਕੀਲਦੇ ਨੇ ਉਹਨਾਂ ਨੂੰ ਉਹ ਸਹੀ ਰਾਹ ਦਿਖਾਉਂਦੇ ਨੇ ਤੇ ਬਾਅਦ ਦੇ ਵਿੱਚ ਜਦੋਂ ਸੰਵਾਦ ਨਾਲ ਗੱਲ ਨਹੀਂ ਬਣਦੀ ਤਾਂ ਫਿਰ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਜਾਂਦੀਆਂ ਨੇ ਉਸੇ ਲਹਿ ਦੇ ਵਿੱਚ ਸਿੱਧੂ ਮੂਸੇਵਾਲਾ ਜਿਹੜਾ ਹੈ ਉਹ ਗੀਤ ਲਿਖਦਾ ਰਿਹਾ ਖੈਰ ਅਸੀਂ ਹਵੇਲੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਤਮਾਮ ਉਹ ਲੋਕ ਵੀ ਤੁਹਾਨੂੰ ਮਿਲਵਾਏ ਜਿਹੜੇ ਸਿੱਧੂ ਮੂਸੇਵਾਲਾ ਦੇ ਨਾਲ ਉਸ ਕਾਲਜ ਦੇ ਵਿੱਚ ਜਿੱਥੇ ਸਿੱਧੂ ਮੂਸੇਵਾਲਾ ਦੀ ਪੜ੍ਹਾਈ ਪੂਰੀ ਹੁੰਦੀ ਹੈ ਉਸ ਕਾਲਜ ਦੇ ਉਹਨਾਂ ਦੇ ਸਾਥੀ ਜਿਹੜੇ ਨੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਇੱਕ ਵਾਰ ਮੈਂ ਫਿਰ ਕਹੂੰਗਾ ਉਸ ਥਾਰ ਦੇ ਉਸ ਥਾਰ ਦੀਆਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਜਿਸ ਥਾਰ ਦੇ ਵਿੱਚ 29 29 ਮਈ ਨੂੰ ਸ਼ਾਮ ਨੂੰ ਜਵਾਰ ਕੇ ਵਿੱਚ ਸਮਾਜ ਵਿਰੋਧੀ ਅੰਸਰਾਂ ਦੇ ਵੱਲੋਂ ਗੋਲੀਆਂ ਮਾਰ ਕੇ ਇਸ ਮਹਾਨ ਨਾਇਕ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ ਤਾਂ ਅੱਜ ਇਸ ਦੀ ਇਸ ਨੂੰ ਸਜਦਾ ਕਰਨ ਦੇ ਲਈ ਹਜ਼ਾਰਾਂ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ ਸਿੱਧੂ ਮੂਸੇਵਾਲਾ ਦੇ ਨਾਲ तमाम ਹੋਰ ਜੁੜੇ ਹੋਏ ਲੋਕ ਜਿਹੜੇ ਰਹੇ ਨੇ ਉਹਨਾਂ ਦੀਆਂ ਗੱਲਬਾਤ ਜਿਹੜੀ ਹੈ ਉਹ ਵੀ ਤੁਹਾਡੇ ਨਾਲ ਜ਼ਰੂਰ ਕਰਾਵਾਂਗੇ ਸਾਨੂੰ ਦਿਓ ਜ਼ਿਆਦਾ ਧੰਨਵਾਦ